ਤੈਨੂੰ ਲਿਆਂਦਾ ਫੌਜੀ ਨੂੰ ਓਏ।
ਚੌਕੀ ਚਕਾ ਦੇ ਬਿੱਲਾ ਚੌਕੀ। ਚੰਨੀ, ਜੇ ਤੂੰ ਚਮਾਰ ਦਾ ਪੁੱਤ ਆ, ਜੱਟਾਂ ਦੀ ਚਮਾਰ ਦਾ ਪੁੱਤ ਆ ਨਾ।
ਮੇਰਾ ਪੁੱਤ ਪੀਰ ਚੰਨੀ ਜਿੱਤ ਗਿਆ। ਓ ਮੇਰਾ ਪੁੱਤ।
ਅਸੀਂ ਬਾਈ, ਤੁਹਾਡੇ ਪੁੱਤ ਤੋਂ ਮੇਰਾ ਮੁੰਡਾ ਭਰਤੀ ਹੋਇਆ ਤਾ। ਭਗਵੰਤ ਮਾਨ ਨੂੰ।
ਮੇਰੇ ਪੁੱਤ ਨੂੰ।
ਮੇਰਾ ਪੁੱਤ ਚਿੱਟੇ ਨੇ ਮਰਵਾਇਆ, ਚਿੱਟੇ ਨੇ।
ਬਹਿ ਜਾ, ਬਹਿ ਜਾ। ਪੁੱਤ ਥਾਣੇਦਾਰਾਂ ਵਰਗਾ ਉੱਚਾ ਲੰਬਾ ਓਏ।
7 ਫੁੱਟ ਦਾ ਮੁੰਡਾ ਉਹਦੇ ਤੋਂ।
ਡਾਂਗ ਵਰਗਾ ਮੇਰਾ ਪੁੱਤ, ਮੈਨੂੰ ਪਤਾ ਨਹੀਂ ਖਬਰ ਵੀ ਦੱਸ।
ਆ ਦੇਖੋ ਇਹਨੂੰ ਕਿੱਦਾਂ ਬਣਾ।
ਛੋੜ ਛੱਡੀ ਓਏ। ਲੱਟ ਵਰਗਾ ਪੁੱਤ ਕਿੱਥੇ?
ਬਾਈ ਜੀ, ਗੱਲ ਸੁਣ ਲੈ, ਤੈਨੂੰ ਬਣਾਇਆ ਆਜ਼ਾਦ ਚ, ਤੈਨੂੰ ਬਣਾਇਆ ਕਾਂਗਰਸ, ਤੈਨੂੰ ਅਸੀਂ ਪਤਾ ਨਹੀਂ ਕਿੱਦਾਂ ਬਣਾਇਆ, ਠੀਕ ਨਹੀਂ? ਭਗਵੰਤ ਮਾਨ ਦੀ ਸਰਕਾਰ ਨਹੀਂ ਆਣੀ ਚਾਹੀਦੀ, ਨੰਬਰ 1। ਪਹਿਲਾਂ ਸੁਣ ਲੈ ਬਾਈ ਜੀ, ਮੈਨੂੰ ਕੋਈ ਮਤਲਬ ਨਹੀਂ। ਚਿੱਟਾ ਕਹਿੰਦੇ ਪਹਿਲਾਂ ਵਿਕਦਾ, ਹੁਣ ਕਹਿੰਦੇ ਚਿੱਟਾ ਨਹੀਂ ਵਿਕਦਾ। ਚਿੱਟੇ ਦੇ ਡੋਜ਼ ਚ ਮੁੰਡਾ ਮੇਰਾ ਮਾਰਿਆ, ਚਿੱਟਾ ਪਿਲਾ ਕੇ। ਸਾਡੇ ਬੰਦੇ ਰਿਸ਼ਤੇਦਾਰੀ ਆ ਮੁੰਡੇ ਦੀ, ਥਾਣੇਦਾਰ ਬਰਾਬਰ ਦਾ, ਰਿਸ਼ਵਤ ਪੂਰੀ ਖਾਂਦਾ ਚੌਂਕੀ 'ਚ। ਸੋਹਣ ਸਿੰਘ ਦਾ ਪਹਿਲਾਂ, ਮੁਨਸ਼ੀ ਦਾ, ਰੋਪੜ ਦਾ, ਠੀਕ ਹੈ ਨਾ? ਜ਼ਿਮੀਂਦਾਰ ਜਾਂਦੇ ਆ, ਉਹਦਾ ਚਲਾਨ ਕਰ ਦਿੰਦੇ ਆ। ਇੱਕ ਮਿੰਟ, ਮੇਰੇ ਚੁੱਪ ਨਾ ਕਰਿਓ, ਬੋਲਿਓ ਤੁਸੀਂ ਸਾਰੇ, ਬਾਅਦ ਚ ਬੋਲਿਓ। ਤੁਸੀਂ ਇੱਕ ਕੱਛਾ ਪਾ ਕੇ ਜ਼ਿਮੀਂਦਾਰ ਨੂੰ ਤੁਸੀਂ ਉਹਦੇ ਨਾਲ ਕਿਆ ਵਰਤਾਵ ਕਰੋਗੇ? ਜ਼ਿਮੀਂਦਾਰ ਖੇਤ ਨੂੰ ਚੱਲਿਆ, ਇੱਕ ਗੱਡੀ ਦੇ ਵਿੱਚ ਲਾ ਕੇ ਤੁਸੀਂ ਆਰਮੀ ਦੀ ਫਲਾਣੇ ਦੀ ਟੈਗ ਲਾ ਕੇ ਉਹ 'ਚ ਚਿੱਟਾ ਵੇਚਣਾ ਸ਼ਰੇਆਮ, ਇਹ ਕਿਹੜੀ ਗੱਲ ਦਾ ਕਾਨੂੰਨ ਆ ਬਾਈ? ਭਗਵੰਤ ਮਾਨ ਕਹਿੰਦਾ ਮੈਂ 10 ਲੱਖ ਦਾ ਬੀਮਾ ਦੇ ਰਿਹਾ ਉਹਨੂੰ, ਮੈਂ ਐਦਾਂ ਕਰ ਰਿਹਾ, ਮੈਂ ਐ ਕਰ ਦੂੰਗਾ, ਮੈਂ ਮਹਿਲਾ ਨੂੰ ਐ ਕਰ ਦੂੰਗਾ। ਮੇਰਾ ਪੁੱਤ ਮਰਵਾਤਾ। ਇੱਕ ਦੇਸ਼ ਦਾ ਸਿਪਾਹੀ ਖਾਕੀ, ਮੈਂ ਜੁੱਤੀਆਂ 'ਚ ਮੇਰੇ ਕੰਡੇ ਲੱਗੇ। ਮੈਂ ਇੱਕ ਟਰੱਕ ਡਰਾਈਵਰ ਤਾਂ, ਮੇਰੀ ਫੋਟੋ ਪਈ ਆ ਅਗਲ ਦੀ। ਮੈਂ ਇੱਕ ਬੱਚਾ ਆਪਣਾ ਖਾਕੀ ਵਰਦੀ ਪਾ ਕੇ ਤੋਰਿਆ, ਬਾਰਡਰ ਤੇ ਖੜਾ ਕਰਨਾ। ਇੱਕ ਖਾਕੀ ਵਰਦੀ ਵਾਲੇ ਖਰੀਦ ਕੇ ਤੁਸੀਂ ਸੀਐਮ ਬਣ ਕੇ ਨਵੇਂ ਨਵੇਂ ਆਂਦੇ ਆ। ਤੁਹਾਨੂੰ ਮੈਂ ਕਹਿੰਦਾ, ਇੱਕ ਮਿੰਟ ਵੀ, ਭਗਵੰਤ ਮਾਨ ਨੇ ਕਿਆ ਚੱਕਿਆ, ਕਿਆ ਖਾਧਾ ਉਹਨੇ? ਕਹਿੰਦਾ ਮੈਂ ਕੁਛ ਨਹੀਂ ਖਾਂਦਾ। ਉਹ ਸਭ ਤੋਂ ਪਾਪੀ ਬੰਦਾ ਉਹ। ਚਿੱਟਾ ਕਿੱਥੋਂ ਨਾ ਬੰਦ ਕਰਿਆ? ਕਹਿੰਦਾ ਮੈਂ ਚਿੱਟਾ ਇੱਕ ਮਿੰਟ 'ਚ ਬੰਦ ਕਰ। ਮਜੀਠੀਆ ਅੰਦਰ ਗਿਆ, ਕਿਆ ਉਹਦਾ ਵਿਗੜ ਗਿਆ? ਸਰਾਣਾ ਉਹਨੂੰ ਅੰਦਰ ਮਿਲਦਾ, ਤਕੀਆ ਉਹਨੂੰ ਅੰਦਰ ਮਿਲਦਾ। ਆ ਮੇਰੇ ਪੈਰ ਦੇ ਵਿੱਚ ਆ, ਬੁੱਢਾ ਮੇਰਾ ਬਾਰਡਰ ਤੇ ਕਰਦਾ, ਚਿੱਟਾ ਮੇਰੇ ਪਿੰਡ 'ਚ ਵਿਕ ਰਿਹਾ। ਭਗਵੰਤ ਮਾਨ ਕਿਆ ਚੀਜ਼ ਆ? ਭਾਂਡਾ ਉਹ। ਮੈਨੂੰ ਗੱਲ ਕਰਨ ਦੇ।
ਸ਼ਾਂਤੀ, ਸ਼ਾਂਤੀ ਨਾਲ।
ਕਹਿੰਦਾ ਮੈਂ ਐ ਕਰਦਾ, ਮੈਂ ਕਰਦਾ, ਕਿਹੜਾ ਉਹਨੇ ਚਿੱਟਾ?
ਉਹਨਾਂ ਦੀ ਗੱਲ ਵੀ ਸੁਣੋ। ਸ਼ਾਂਤ, ਸ਼ਾਂਤ। ਸੁਣੋ, ਉਹਨਾਂ ਦੀ ਗੱਲ ਸੁਣੋ।